ਵਾਹਿਗੁਰੂ ਜੀ ਕਾ ਖਾਲਸਾ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਿਆਂ ਵੀ ਕਈ ਮੇਰੇ ਤੇ ਨਾ ਸਵਾਲ ਉੱਠਦੇ ਆ ਵੀ ਇਹ ਗੱਦੀਆਂ ਚੱਕ ਰਹੇ ਆ ਜਾਂ ਇਹ ਧਰਮ ਨੂੰ ਮਾੜਾ ਬੋਲਦੇ ਆ। ਸੋ ਸਾਰੇ ਧਰਮ ਸਾਡੇ ਸਤਿਕਾਰਯੋਗ ਨੇ ਔਰ ਜਿਨ੍ਹਾਂ ਦੇ ਘਰ ਚੌਂਕੀਆਂ ਗੱਦੀਆਂ ਲੱਗੀਆਂ ਨੇ, ਜਿਵੇਂ ਫੋਟੋਆਂ ਲੱਗੀਆਂ, ਧੂਣੇ ਲੱਗੇ ਹੁੰਦੇ ਨੇ, ਅਸੀਂ ਉਹਨਾਂ ਨੂੰ ਚੱਕਣ ਦੀ ਬਜਾਏ ਕਈ ਲੋਕ ਜਿਹੜੇ ਉਹ ਧਰਮ ਦੀ ਆੜ ਵਿੱਚ ਬਹੁਤ ਜ਼ਿਆਦਾ ਜਿਹੜਾ ਪਖੰਡਵਾਦ ਉਹਨੂੰ ਪ੍ਰਮੋਟ ਕਰ ਰਹੇ ਆ। ਸਭ ਤੋਂ ਵੱਡੀ ਗੱਲ ਹੈ ਵੀਡੀਓਜ਼ ਰਾਹੀਂ ਜਿਹੜੀ ਸੰਗਤਾਂ ਦੇ ਵਿੱਚ ਗੱਲ ਜਾਂਦੀ ਹੈ, ਪ੍ਰਮੋਟ ਵੀਡੀਓਜ਼ ਰਾਹੀਂ ਹੁੰਦਾ ਹੈ। ਜਿਵੇਂ ਭਾਈ ਸਾਹਿਬ ਜੀ ਸਾਡੇ ਹਰਪ੍ਰੀਤ ਸਿੰਘ ਉਹਨਾਂ ਨੇ ਦੱਸਿਆ ਵੀ ਸ਼ਿਵਨਾਥ ਦੇ ਨਾਲ ਕੋਈ ਸਮਝੌਤਾ ਨਹੀਂ ਹੋਇਆ। ਇੱਕ ਦੋ ਵੀਰ ਹੰਸਰਾਜ ਜੀ ਦੇ ਭਾਈ ਆ, ਸ਼ਾਇਦ ਕੈਨੇਡਾ ਦੇ ਵਿੱਚ ਬੈਠੇ ਆ, ਉਹਨਾਂ ਨੇ ਵੀ ਵੀਡੀਓ ਪਾਈ ਆ ਵੀ ਭਾਈ ਮਨਪ੍ਰੀਤ ਸਿੰਘ ਸਮਝੌਤਾ ਕਿਵੇਂ ਕਰ ਲੈਂਦੇ ਆ। ਮੈਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ, ਮੇਰੇ ਇੱਕ ਬੱਚਾ ਹੈ, ਮੇਰੇ ਇੱਕ ਪੁੱਤ ਹੈ ਤੇ ਮੈਂ ਉਹ ਗੁਰੂ ਨਾਨਕ ਸਾਹਿਬ ਤੋਂ ਲਿਆ ਹੈ। ਤੇ ਜਿਹੜੇ ਮੇਰੇ ਲਈ ਕੁਝ ਕਮੈਂਟ ਕਰਨ ਵਾਲੇ ਆ ਵੀ ਸਮਝੌਤਾ ਹੋਣਾ ਹੋ ਗਿਆ ਹੋਣਾ, ਵੀ ਚੰਗੇ ਪੈਸੇ ਲੈ ਲਏ ਹੋਣੇ ਆ, ਮੈਂ ਤੇ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਜੀ ਔਰ ਇੱਕੋ ਬੱਚਾ ਹੈ ਮੇਰੇ, ਮੈਂ ਸ਼ਿਵਨਾਥ ਦੇ ਇੱਕ ਰੁਪਈਏ ਦਾ ਵੀ ਰਵਾਦਾਰ ਹੋਵਾਂ, ਇੱਕ ਰੁਪਈਏ ਉਹਦੇ ਘਰੋਂ ਮੈਂ ਇੱਕ ਰੁਪਈਆ ਵੀ ਲਿਆ ਹੋਵੇ ਉਹਦੀ ਜੇਬ ਚੋਂ, ਉਹਦੀ ਤਲੀ ਤੋਂ, ਮੇਰੇ ਨਾਂ ਤੇ ਕੋਈ ਲੈ ਗਿਆ ਹੋਵੇ ਤੇ ਸ਼ਿਵਨਾਥ ਮੇਰੇ ਸਾਹਮਣੇ ਆ ਕੇ ਗੱਲ ਕਰੇ। ਦੂਜੀ ਰਹੀ ਗੱਲ, ਸ਼ਿਵਨਾਥ ਨੇ ਕਿਹਾ ਸੀ ਕਿ ਮੈਂ ਵੀਡੀਓ ਨਹੀਂ ਪਾਉਂ। ਜਿਹੜੇ ਵੀਰ ਕਹਿ ਰਹੇ ਨਾ ਕੱਲੀ ਵੀਡੀਓ ਦੀ ਗੱਲ ਨਹੀਂ, ਉੱਥੇ ਉਹਨੇ ਆਪਣੀ ਮੁਆਫੀ ਵੀ ਮੰਗੀ ਹੈ, ਜੋ ਜੋ ਉਹਨੇ ਕਰਮਕਾਂਡ ਪਖੰਡ ਕੀਤੇ ਆ, ਔਰ ਲਿਖਤੀ ਤੌਰ ਤੇ ਹਦਾਇਤ ਵੀ ਜਾਰੀ ਕੀਤੀ ਸੀ ਅਸੀਂ, ਕਿਉਂਕਿ ਅਸੀਂ ਸ਼ਾਂਤਮਈ ਪੂਰਵਕ ਜਿਹੜਾ ਚੱਲਣਾ ਚਾਹੁੰਦੇ ਹਾਂ, ਅਸੀਂ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ ਔਰ ਨਾ ਹੀ ਕਿਤੇ ਮਾਹੌਲ ਖਰਾਬ ਕੀਤਾ। ਹਦਾਇਤਾਂ ਦੀ ਉਹਨੇ ਪਾਲਣਾ ਕੀਤੀ ਸੀ ਵੀ ਮੈਂ ਉਹ ਪਖੰਡ ਵੀ ਨਹੀਂ ਕਰੂੰਗੀ ਵੀ ਜਿਹੜਾ ਕੋਈ ਆਇਆ ਤੇ ਉਹਦੀ ਹੱਥ ਦੀ ਹੱਡੀ ਟੁੱਟੀ ਹੈ, ਡਾਕਟਰ ਨੇ ਜਵਾਬ ਦਿੱਤਾ ਤੇ ਹੱਥ 'ਚ ਫੜ ਕੇ ਉਹਦਾ ਗੁੱਟ ਤੇ ਕਹਿਤਾ ਵੀ ਮੈਂ ਤੇਰੀ ਹੱਡੀ ਜੋੜ ਦਿੰਦਾ। ਇਹ ਪਖੰਡ ਹੀ ਹੈ ਨਾ ਸਭ ਕੁਝ। ਜਿਹੜੇ ਡਾਕਟਰ ਤੋਂ ਜਵਾਬ ਮਿਲ ਗਿਆ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ, ਉਹ ਕਹਿੰਦਾ ਮੈਂ ਠੀਕ ਕਰ ਦਿੰਦਾ, ਉਹ ਕਹਿੰਦਾ ਮੈਂ ਇਹੋ ਜਿਹਾ ਕੁਝ ਨਹੀਂ ਕਰੂੰਗਾ, ਪਰ ਫਿਰ ਵੀ ਉਹਦੀ ਇੱਕ ਵੀਡੀਓਜ਼ ਵਾਇਰਲ ਹੁੰਦੀ ਹੈ, ਭਾਵੇਂ ਪੱਤਰਕਾਰ ਨਹੀਂ ਹੋਵੇ। ਤੁਸੀਂ ਪੱਤਰਕਾਰਾਂ ਨੂੰ ਫਿਰ ਕਿਉਂ ਬੁੜੀਆਂ ਨੂੰ ਅੱਗੇ ਕੀਤਾ? ਉਹ ਬੀਬੀਆਂ ਨੂੰ ਅੱਗੇ ਕਰਕੇ ਉਹਨੇ ਇਹ ਗੱਲ ਕਹੀ ਹੈ ਵੀ ਤੁਸੀਂ ਰੋਵੋ ਤੇ ਰੋ ਕੇ ਕਹੋ ਵੀ ਅਸੀਂ ਇੱਥੇ ਆਏ, ਅਸੀਂ ਠੀਕ ਹੋਏ, ਇਲਾਜ ਹੋਇਆ। ਮਤਲਬ ਵੀਡੀਓਜ਼ ਰਾਹੀਂ ਸੰਗਤ ਨੂੰ ਗੁੰਮਰਾਹ ਕਰਨਾ, ਪ੍ਰਮੋਟ ਕਰਨਾ।
ਤੋਂ ਮੈਂ ਬੇਨਤੀ ਕਰ ਰਿਹਾ ਸੀ, ਉਹਦੇ ਨਾਲ ਸਾਡਾ ਕੋਈ ਸਮਝੌਤਾ ਨਹੀਂ। ਹਦਾਇਤਾਂ ਦੀ ਪਾਲਣਾ ਵਾਸਤੇ ਉਹਨੂੰ ਕਿਹਾ ਸੀ, ਉਹਨੇ ਵੀਡੀਓਜ਼ ਪਾਈਆਂ ਔਰ ਜੇ ਉਹ ਪਖੰਡਵਾਦ ਨਹੀਂ ਛੱਡੂ ਤੇ ਮੈਂ ਤੇ ਪਹਿਲਾਂ ਵੀ ਬੇਨਤੀ ਕੀਤੀ ਹੈ, ਇੱਕ ਵੀਡੀਓ ਵਿੱਚ ਉਹਨੇ ਕਿਹਾ ਵੀ ਮੈਂ ਮਨਪ੍ਰੀਤ ਸਿੰਘ ਖ਼ਾਲਸਾ ਜੀ ਮੇਰੇ ਭਰਾ ਨੇ, ਭਰਾ ਤਾਂ ਅਸੀਂ ਤੁਹਾਡੇ ਵੀ ਸਾਰਿਆਂ ਦੇ ਹੀ ਆ, ਇੱਥੇ ਬਜ਼ੁਰਗ ਬੈਠੇ ਸੀ ਉਹਨਾਂ ਦੇ ਬੱਚੇ ਆ, ਕਈ ਸਾਡੇ ਤੋਂ ਛੋਟੇ ਆ, ਸਾਡੇ ਵੀਰ ਆ, ਪਰ ਇਹ ਨਹੀਂ ਹੁੰਦਾ ਵੀ ਜੇ ਤੈਨੂੰ ਸ਼ਾਂਤਮਈ ਪੂਰਵਕ ਅਸੀਂ ਤੇਰੇ ਨਾਲ ਗੱਲਬਾਤ ਕਰਕੇ ਤੈਨੂੰ ਸਮਝਾਤਾ, ਤੂੰ ਸ਼ਰਤਾਂ ਮੰਨ ਲਈਆਂ ਤੇ ਬਾਅਦ ਵਿੱਚ ਤੂੰ ਹਜੇ ਵੀ ਉਹ ਪਖੰਡਵਾਦ ਕਰੇ ਤੇ ਅਸੀਂ ਤੇਰੀ ਗੱਦੀ ਤੇ ਆਵਾਂਗੇ, ਇੱਕ ਮੈਂਟਲੀ ਅਪਸੈਟ ਮੈਂ ਬੱਚਾ ਲੈ ਕੇ ਆਉਂਗਾ। ਤੂੰ ਮੈਨੂੰ ਕਿਹਾ ਸੀ ਵੀ ਮੇਰਾ ਮਨਪ੍ਰੀਤ ਭਰਾ ਹੈ ਤੇ ਮੈਂ ਚੱਲ ਭਰਾ ਬਣ ਕੇ ਆਉਂਗਾ, ਤੇ ਜੇ ਉਹ ਬੱਚਾ ਠੀਕ ਨਾ ਹੋਇਆ ਤੇ ਫਿਰ ਸੰਘਰਸ਼ ਹੁਣ ਵੱਡਾ ਤੇ ਤਿੱਖਾ।